ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ inchi tape ਦੀ ਪੂਰੀ ਜਾਣਕਾਰੀ। ਬਹੁਤ ਟੇਲਰ ਇਹ ਚੀਜ਼ਾਂ ਨੂੰ ਨਹੀਂ ਦੱਸਦੇ ਹੈਗੇ। ਅੱਜ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਵਾਂਗੇ ਇਸ ਵੀਡੀਓ ਦੇ ਵਿੱਚ। ਆਜੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਹਾਂਜੀ ਦੋਸਤੋ, ਆਹ ਆਪਣਾ inchi tape ਆ ਜੀ, ਠੀਕ ਆ। 1 ਇੰਚ, 2 ਇੰਚ, 3 ਇੰਚ ਹਰੇਕ ਨੂੰ ਪਤਾ ਵਾ। 1 ਇੰਚ, 2 ਇੰਚ, 3 ਇੰਚ ਦਾ ਇੰਚਾਂ ਦਾ ਹਰੇਕ ਨੂੰ ਪਤਾ ਵਾ, ਲੇਕਿਨ ਕਈਆਂ ਨੂੰ ਸੂਤ, 2 ਸੂਤ, ਅੱਧਾ ਇੰਚ, ਪੌਣਾ ਇੰਚ ਜਾਂ ਸਵਾ ਇੰਚ ਦਾ ਕਿਸੇ ਨੂੰ ਨਹੀਂ ਪਤਾ ਹੈਗਾ। ਅੱਜ ਆਪਾਂ ਇਹੀ ਤੁਹਾਨੂੰ ਇਸੇ ਵੀਡੀਓ 'ਚ ਦੱਸ ਕੇ ਜਾਵਾਂਗੇ, ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਹਾਂਜੀ, ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਆਹ ਪੱਤੀ ਆਈ ਹੋਈ ਆ ਜੀ, ਠੀਕ ਆ। ਇਸ ਲਈ ਇੱਥੇ 1 ਪੁਆਇੰਟ ਹੁੰਦਾ ਵਾ, 2 ਪੁਆਇੰਟ, 1 ਪੁਆਇੰਟ ਤੇ 1 ਸੂਤ ਆ ਜੀ, 2 ਤੇ 2 ਆ, 3 ਤੇ 3 ਸੂਤ ਹੋ ਗਏ। ਉਦੋਂ ਬਾਅਦ ਇੱਕ ਡੰਡੀ ਵਿਚਾਲੇ ਵੱਡੀ ਆ ਜਾਂਦੀ ਹੈ, ਉੱਥੇ ਹੋ ਜਾਂਦਾ ਅੱਧਾ ਇੰਚ ਜੀ, ਠੀਕ ਆ। ਉਦੋਂ ਬਾਅਦ 1 2 ਪੁਆਇੰਟ ਛੱਡ ਕੇ ਆਹ ਵੱਡੀ ਡੰਡੀ ਤੇ ਆਇਆ ਹੋ ਜਾਂਦਾ ਜੀ ਆਪਣਾ ਪੌਣਾ ਇੰਚ ਤੇ 1 ਇੰਚ, ਠੀਕ ਆ ਜੀ। ਉਸ ਤੋਂ ਬਾਅਦ 2 ਸੂਤ ਹੋਰ ਛੱਡ ਕੇ 1 2 ਆਹ ਵਾਲੀ ਛੋਟੀ ਡੰਡੀ ਤੇ ਬਣ ਜਾਂਦਾ ਆਪਣਾ ਸਵਾ ਇੰਚ ਜੀ। ਉਸ ਤੋਂ ਬਾਅਦ ਇੱਕ ਡੰਡੀ ਛੱਡ ਕੇ ਜਿਹੜੀ ਵੱਡੀ ਡੰਡੀ ਹੋਰ ਆਉਂਦੀ ਹੈ ਇੱਕ, ਇਹ 'ਤੇ ਬਣ ਜਾਂਦਾ ਜੀ ਆਪਣਾ ਅੱਧਾ ਇੰਚ। ਇਹ ਹੋ ਗਿਆ ਸਾਰਾ 1.5 ਇੰਚ ਜੀ। ਫਿਰ ਇੱਕ ਪੁਆਇੰਟ ਛੱਡ ਕੇ ਦੂਜੇ ਪੁਆਇੰਟ ਦੀ ਜਿਹੜੀ ਵੱਡੀ ਡੰਡੀ ਆ ਜਾਂਦੀ ਹੈ, ਇੱਥੇ ਆ ਗਏ ਜੀ, ਇੱਥੇ ਹੋ ਗਿਆ ਜੀ ਆਪਣਾ 1.75 ਇੰਚ, ਇੱਥੇ ਬਣ ਜਾਂਦਾ ਪੌਣਾ ਇੰਚ ਜੀ, 1.75 ਹੋ ਗਿਆ ਜੀ। 2 ਉੱਪਰ ਹੋਰ ਛੱਡ ਕੇ ਜੀ 2 ਇੰਚ ਪੂਰਾ ਹੋ ਗਿਆ। ਇਹ ਹੈਗਾ ਸੂਤਾਂ ਦਾ ਹਿਸਾਬ ਕਿਤਾਬ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਮੀਟਰ ਕਿੰਨਾ ਹੁੰਦਾ ਤੇ ਅੱਧਾ ਮੀਟਰ ਕਿੰਨਾ ਹੁੰਦਾ, ਮੀਟਰ ਦੇ ਵਿੱਚ ਕਿੰਨੇ ਇੰਚ ਹੁੰਦੇ ਆ, ਅੱਧੇ ਮੀਟਰ ਦੇ ਵਿੱਚ ਕਿੰਨੇ ਇੰਚ ਹੁੰਦੇ ਆ, ਠੀਕ ਹੈ ਜੀ। ਮੀਟਰ ਆਪਣਾ ਹੁੰਦਾ ਪੂਰਾ 39 ਇੰਚ ਦਾ, ਕਈ 40 ਦਾ ਵੀ ਮੰਨੀ ਜਾਂਦੇ ਆ, ਪਰ ਲੇਕਿਨ 39 ਇੰਚ ਦਾ ਪੂਰਾ ਮੀਟਰ ਹੁੰਦਾ ਵਾ। 39 ਇੰਚ ਦਾ ਆਪਣਾ ਪੂਰਾ ਮੀਟਰ ਬਣਦਾ ਹੁੰਦਾ ਵਾ ਜੀ। ਕਈ 40 ਦਾ ਲੈ ਲੈਂਦੇ ਆ, ਤਾਂ ਫਿਰ ਮੈਂ ਕੱਪੜਾ ਮਿਣਨ ਲੱਗੇ ਥੋੜ੍ਹਾ ਜਿਹਾ ਉਹ ਕਹਿਣਗੇ ਵੀ ਕੱਪੜਾ ਘੱਟ ਆ। ਜੇ ਤੁਸੀਂ ਇੱਕ ਤਹਿ ਦੇ ਵਿੱਚ 1 ਇੰਚ ਘਟਾਤਾ ਤਾਂ ਤੁਹਾਡਾ ਇੱਕ ਇੱਕ ਕਰਕੇ 5 ਤਹਿਾਂ 'ਚ 5 ਇੰਚ ਘੱਟ ਜਾਂਦਾ, ਕੱਪੜਾ ਤੁਹਾਡਾ ਮਿਣਤੀ 'ਚ ਗਲਤ ਹੋ ਸਕਦਾ ਵਾ। ਇਸ ਕਰਕੇ 39 ਇੰਚ ਦਾ ਹੀ ਮੀਟਰ ਮੰਨਿਆ ਜਾਂਦਾ ਵਾ, ਹਮੇਸ਼ਾ ਵਾਸਤੇ ਯਾਦ ਰੱਖਿਓ ਇਸ ਵੀਡੀਓ ਨੂੰ। ਹੁਣ ਆਉਂਦੇ ਆ inchi tape ਦੀ ਬੈਕ ਸਾਈਡ ਤੇ ਜੀ, ਸੈਂਟੀਮੀਟਰ ਕਿਹਨੂੰ ਕਹਿੰਦੇ ਆ, ਠੀਕ ਆ ਜੀ। inchi tape ਇੱਧਰੋਂ ਇੰਚਾਂ ਤੋਂ ਸ਼ੁਰੂ ਹੁੰਦਾ ਜੀ, ਆਹ ਵਾਲੀ ਸਾਈਡ ਤੋਂ ਹੁੰਦਾ ਸੈਂਟੀਮੀਟਰਾਂ 'ਚ, ਠੀਕ ਆ ਜੀ।
ਇੱਧਰ ਵੀ ਇੰਚ ਦਿੱਤੇ ਹੋਏ ਆ, ਦੇਖ ਸਕਦੇ ਹੋ ਤੁਸੀਂ, ਲੇਕਿਨ ਆ ਜਿਹੜੇ 1 2 3 4 5 ਇਹ ਹੈਗੇ ਆਪਣੇ ਸੈਂਟੀਮੀਟਰ। ਇਹਦੇ ਵਿੱਚ ਜੇ ਇੱਧਰ ਦੀ ਤੁਸੀਂ ਮਿਣਨਾ ਵਾ ਵੀ ਮੀਟਰ ਕਿੰਨੇ ਬਣਦਾ ਵਾ, ਇੱਧਰ ਤੁਸੀਂ ਪੂਰਾ ਮਿਣੋਗੇ 100 ਸੈਂਟੀਮੀਟਰ, 100 ਸੈਂਟੀਮੀਟਰ ਤੇ ਆ ਕੇ ਆਪਣਾ 1 ਇੰਚ 1 ਮੀਟਰ ਤਿਆਰ ਹੁੰਦਾ ਵਾ ਜੀ। ਆਹ ਦੇਖੋ, 100 ਸੈਂਟੀਮੀਟਰ ਆ ਗਏ ਜੀ, ਇੱਥੇ ਆਪਣਾ ਪੂਰਾ 1 ਮੀਟਰ ਤਿਆਰ ਹੁੰਦਾ ਵਾ। ਇਹਦੇ ਵਿੱਚ ਇੱਥੇ ਇਹਦੇ ਕੋਲ 39 ਨੰਬਰ ਆ, 39 ਇੰਚ ਤੇ ਆ। ਤੁਹਾਨੂੰ ਕਿਹਾ ਸੀਗਾ 39 ਇੰਚ ਤੇ ਹੀ ਮੀਟਰ ਤਿਆਰ ਹੁੰਦਾ ਵਾ। 100 ਤੇ 100 ਸੈਂਟੀਮੀਟਰ ਆ ਜੀ, 39 ਇੰਚ ਨਾਲ ਆ। ਇੱਥੇ ਆਪਣਾ ਪੂਰਾ ਬਣਦਾ ਵਾ 1 ਮੀਟਰ ਤੇ ਇਹਦਾ ਹਾਫ ਹੋ ਜਾਂਦਾ ਜੀ 50 ਸੈਂਟੀਮੀਟਰ ਤੇ। ਆਹ ਦੇਖੋ, ਆ ਗਿਆ ਜੀ 50 ਸੈਂਟੀਮੀਟਰ। ਸਾਢੇ ਇੰਚਾਂ 'ਚ ਬਣਦੇ ਆ ਜੀ 19.5 ਇੰਚ। ਠੀਕ ਆ ਜੀ। ਇਹ ਸੀਗੀ ਬੈਕ ਦੇ inchi tape ਦੀ ਸਾਰੀ। ਜੇ ਤੁਸੀਂ 1.25 ਮੀਟਰ ਤੇ ਲੈ ਕੇ ਜਾਣਾ ਵਾ ਤਾਂ ਤੁਸੀਂ 125 ਸੈਂਟੀਮੀਟਰ ਤੇ ਤੁਹਾਡਾ ਬਣੂਗਾ 1.25 ਮੀਟਰ। ਆਹ ਦੇਖ ਸਕਦੇ ਹੋ ਤੁਸੀਂ, 125 ਸੈਂਟੀਮੀਟਰ ਲਿਖਿਆ ਹੋਇਆ ਜੀ, ਇੱਥੇ ਬਣੂਗਾ 49 ਇੰਚ ਤੇ ਆਪਣਾ 1.25 ਮੀਟਰ। ਪੂਰਾ inchi tape ਹੁੰਦਾ ਆਪਣਾ 1.5 ਮੀਟਰ ਦਾ। ਇਹ ਸੀਗੀ ਅੱਜ ਦੇ ਆਪਣੇ inchi tape ਤੇ ਪੂਰੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਅਗਲੀ ਵੀਡੀਓ ਕਿਤੇ ਬਣਾਈਏ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ।